ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਦੀ ਅਗਵਾਈ ਹੇਠ ਕੈਬਨਿਟ ਟੀਮ ਨੇ ਅੱਜ ਅੰਮ੍ਰਿਤਸਰ ਅਤੇ ਗੁਰਦਾਸਪੁਰ ਦੇ ਜ਼ਿਲ੍ਹਾ ਪ੍ਰਸ਼ਾਸਨਾਂ ਨੂੰ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹਵੇਂ ਸ਼ਹੀਦੀ ਦਿਵਸ ਸਮਾਰੋਹ ਦੇ ਲਈ ਸੁਚਾਰੂ ਪ੍ਰਬੰਧਾਂ ਅਤੇ ਬੁਨਿਆਦੀ ਢਾਂਚੇ ਦੇ ਵਿਕਾਸ ਕਾਰਜਾਂ ਦੀ ਸਮੇਂ ਸਿਰ ਪੂਰੀ ਕਰਨ ਦੇ ਲਈ ਵਿਸਤਾਰਪੂਰਵਕ ਹੁਕਮ ਜਾਰੀ ਕੀਤੇ ਹਨ। ਹਰਜੋਤ ਸਿੰਘ ਬੈਂਸ ਨੇ ਪੀਡਬਲਯੂਡੀ ਮੰਤਰੀ ਹਰਭਜਨ ਸਿੰਘ, ਈਟੀਓ, ਪੇਂਡੂ ਵਿਕਾਸ ਅਤੇ ਪੰਚਾਇਤ ਮੰਤਰੀ ਤਰੁਣਪ੍ਰੀਤ ਸਿੰਘ ਸੋਂਦ ਅਤੇ ਟੂਰਿਜ਼ਮ ਵਿਭਾਗ ਦੇ ਸਲਾਹਕਾਰ ਦੀਪਕ ਬਾਲੀ ਦੇ ਨਾਲ ਮਿਲ ਕੇ ਗੁਰਦਾਸਪੁਰ ਅਤੇ ਅੰਮ੍ਰਿਤਸਰ ਵਿਖੇ ਵੱਖ-ਵੱਖ ਮੀਟਿੰਗਾਂ ਦੌਰਾਨ ਤਿਆਰੀਆਂ ਦੀ ਸਮੀਖਿਆ ਕੀਤੀ। ਬੈਂਸ ਨੇ ਇਸ ਦੌਰਾਨ ਕਿਹਾ ਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਪੰਜਾਬ ਸਰਕਾਰ ਕਈ ਮਹੀਨਿਆਂ ਤੋਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਅਤੇ ਉਹਨਾਂ ਦੇ ਅਟਲ ਸਿੱਖ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਅਤੇ ਭਾਈ ਦਿਆਲਾ ਜੀ ਦੀ ਅਦੁੱਤਿਆ ਸ਼ਹੀਦੀ ਨੂੰ ਯੋਗ ਸ਼ਰਧਾਂਜਲੀ ਦੇਣ ਦੇ ਲਈ ਵਿਆਪਕ ਤਿਆਰੀ ਕਰ ਰਹੀ ਹੈ। Star News Punjabi TV ਦੇ ਲਈ ਸੰਦੀਪ ਕੁਮਾਰ ਦੀ ਰਿਪੋਰਟ।
ਅ, ਸਭ ਤੋਂ ਪਹਿਲਾਂ ਮੈਂ ਅ, ਜ਼ਿਲ੍ਹਾ ਗੁਰਦਾਸਪੁਰ ਦੇ ਸਾਰੇ ਮੀਡੀਆ ਦੇ ਸਾਥੀਆਂ ਦਾ ਧੰਨਵਾਦ ਕਰਦਾ ਕਿ ਆਪ ਸਭ ਅੱਜ ਸਾਡੀ ਇਸ ਪ੍ਰੈਸ ਕਾਨਫਰੰਸ ਨੂੰ ਕਵਰ ਕਰਨ ਲਈ ਪਹੁੰਚੇ ਹੋ। ਮੇਰੇ ਨਾਲ ਅ, ਮੇਰੇ ਦੋਨੋਂ ਵੱਡੇ ਭਰਾ, ਤਿੰਨੋਂ ਵੱਡੇ ਭਰਾ, ਸਾਡੇ ਮਾਨਯੋਗ ਪੀਡਬਲਯੂਡੀ ਮਿਨਿਸਟਰ ਸਰਦਾਰ ਹਰਭਜਨ ਸਿੰਘ ਜੀ, ਸਾਡੇ ਮਾਨਯੋਗ ਰੂਰਲ ਡਿਵੈਲਪਮੈਂਟ ਟੂਰਿਜ਼ਮ ਮਿਨਿਸਟਰ ਸਰਦਾਰ ਧਰਮਪ੍ਰੀਤ ਸਿੰਘ ਸੋਂਦ ਜੀ, ਸਾਡੇ ਮਾਨਯੋਗ ਦੀਪਕ ਬਾਲੀ ਜੀ ਜੋ ਐਡਵਾਈਜ਼ਰ ਨੇ ਟੂਰਿਜ਼ਮ ਤੇ ਕਲਚਰ ਵਿਭਾਗ ਦੇ, ਤੇ ਸਾਰਾ ਜ਼ਿਲ੍ਹਾ ਪ੍ਰਸ਼ਾਸਨ ਅ, ਗੁਰਦਾਸਪੁਰ ਦਾ, ਪੁਲਿਸ ਜ਼ਿਲ੍ਹੇ ਬਟਾਲੇ ਤੋਂ ਅ, ਸਾਰੇ ਅੱਜ ਜਿਹੜੇ ਅਧਿਕਾਰੀ ਸਾਹਿਬਾਨ ਸਾਡੇ ਨੂੰ, ਅ, ਬਹੁਤ ਸਤਿਕਾਰਯੋਗ ਐਮਐਲਏ ਸਾਹਿਬਾਨ ਰੰਧਾਵਾ ਸਾਹਿਬ, ਬਹਿਲ ਸਾਹਿਬ, ਸਾਡੇ ਅ, ਜ਼ਿਲ੍ਹਾ ਪ੍ਰਧਾਨ, ਸਾਰੀ ਆਰਗੇਨਾਈਜੇਸ਼ਨ ਤੇ ਪੂਰਾ ਜਿਹੜਾ ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਅੱਜ ਅਸੀਂ ਇੱਥੇ ਇਕੱਠੇ ਹੋਏ ਸੀ। ਮਾਨਯੋਗ ਮੁੱਖ ਮੰਤਰੀ ਸਾਹਿਬ ਜੀ ਦਿਸ਼ਾ ਨਿਰਦੇਸ਼ ਅਨੁਸਾਰ ਅ, ਨੌਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦੀ ਸਾਢੇ ਤਿੰਨ ਸੌ ਸਾਲਾ ਜਿਹੜਾ ਸ਼ਹੀਦੀ ਸ਼ਤਾਬਦੀ ਹੈ, ਪੰਜਾਬ ਸਰਕਾਰ ਬਹੁਤ ਵੱਡੇ ਪੱਧਰ ਤੇ ਮਨਾ ਰਹੀ ਹੈ। ਆਪ ਸਭ ਜਾਣਦੇ ਹੋ ਕਿ ਤੇਈ, ਚੌਵੀ, ਪੱਚੀ ਨਵੰਬਰ ਨੂੰ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਜਿਹੜੇ ਵੱਡੇ ਸਮਾਗਮ ਹੈ, ਅਲੌਕਿਕ ਸਮਾਗਮ ਹੋਣ ਜਾ ਰਹੇ ਆ। ਤੇਈ ਨਵੰਬਰ ਨੂੰ ਸਰਵ ਧਰਮ ਸੰਮੇਲਨ ਹੈ ਜੀ। ਤਿੰਨੋਂ ਦਿਨ ਸ਼ਾਮ ਨੂੰ ਡਰੋਨ ਸ਼ੋਅ ਹੋਣਗੇ, ਸ਼ਾਮੀ ਕੀਰਤਨ ਦਰਬਾਰ ਹੋਣਗੇ। ਚੌਵੀ ਤਰੀਕ ਨੂੰ ਪਹਿਲੀ ਵਾਰੀ ਪੰਜਾਬ ਦੇ ਵਿਧਾ- ਅ, ਇਤਿਹਾਸ ਦੇ ਵਿੱਚ ਪੰਜਾਬ ਦੀ ਵਿਧਾਨ ਸਭਾ ਦਾ ਸੈਸ਼ਨ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਹੋਣ ਜਾ ਰਿਹਾ ਹੈ। ਅ, ਪੱਚੀ ਤਰੀਕ ਨੂੰ ਜਿਹੜੀ ਹੈ ਸਰਬੱਤ ਦੇ ਭਲਾ ਇਕੱਤਰਤਾ ਹੋਣ ਜਾ ਰਹੀ ਹੈ। ਇਸ ਤੋਂ ਇਲਾਵਾ ਹੈਰੀਟੇਜ ਵਾਕਸ ਤੇ ਹੋਰ ਬਹੁਤ ਸਾਰੇ ਸਮਾਗਮ ਨੇ। ਇਸ ਦੇ ਨਾਲ ਹੀ ਪੱਚੀ ਅਕਤੂਬਰ ਨੂੰ ਰਸਮੀ ਤੌਰ ਤੇ ਇਹਨਾਂ ਸਮਾਗਮਾਂ ਦੀ ਸ਼ੁਰੂਆਤ ਹੋ ਜਾਊਗੀ। ਦਿੱਲੀ ਦੇ ਗੁਰਦੁਆਰਾ ਸੀਸਗੰਜ ਸਾਹਿਬ ਚਾਂਦਨੀ ਚੌਂਕ ਵਿਖੇ ਅ, ਅਰਦਾਸ ਕਰਕੇ ਮਾਨਯੋਗ ਮੁੱਖ ਮੰਤਰੀ ਪੰਜਾਬ ਤੇ ਸਾਡੀ ਸਾਰੀ ਟੀਮ, ਤੇ ਨਾਲ ਹੀ ਗੁਰਦੁਆਰਾ ਰਕਾਬਗੰਜ ਰਕਾਬਗੰਜ ਸਾਹਿਬ ਮਿਤੀ ਪੱਚੀ ਅਕਤੂਬਰ ਨੂੰ ਸ਼ਾਮੀ ਕੀਰਤਨ ਦਰਬਾਰ ਹੈ। ਇਸ ਤੋਂ ਇਲਾਵਾ ਚਾਰ ਨਗਰ ਕੀਰਤਨ ਜਿਹੜੇ ਆ ਉਹ ਆਰੰਭੇ ਜਾਣਗੇ ਵੱਖ-ਵੱਖ ਸਾਡੇ ਸੰਤਾਂ ਮਹਾਂਪੁਰਖਾਂ ਦੀ ਰਹਿਨੁਮਾਈ ਹੇਠ, ਜਿਹਦੇ ਵਿੱਚੋਂ ਇੱਕ ਨਗਰ ਕੀਰਤਨ ਉਹ ਸ਼੍ਰੀਨਗਰ ਤੋਂ ਆਰੰਭਿਆ ਜਾਊਗਾ, ਕਸ਼ਮੀਰ ਤੋਂ, ਜਿੱਥੇ ਮਾਨਯੋਗ ਮੁੱਖ ਮੰਤਰੀ ਪੰਜਾਬ, ਮਾਨਯੋਗ ਮੁੱਖ ਮੰਤਰੀ ਜੰਮੂ ਕਸ਼ਮੀਰ ਤੇ ਸਾਡੇ ਸੰਤ ਮਹਾਂਪੁਰਖ ਉੱਨੀ ਤਰੀਕ ਨੂੰ ਜਿਹੜੇ ਆ ਚਾਲੇ ਪਾਣਗੇ ਵਾਇਆ ਜੰਮੂ, ਵਾਇਆ ਪਠਾਨਕੋਟ ਹੁੰਦੇ। ਅ, ਵਾਇਆ ਹੁਸ਼ਿਆਰਪੁਰ ਹੁੰਦੇ, ਗੜਸ਼ੰਕਰ ਹੁੰਦੇ ਸ਼੍ਰੀ ਅਨੰਦਪੁਰ ਸਾਹਿਬ ਬਾਈ ਤਰੀਕ ਨੂੰ ਪਹੁੰਚਣਗੇ। ਦੋ ਨਗਰ ਕੀਰਤਨ ਮਾਲਵੇ ਤੋਂ ਨਿਕਲਨੇ ਆ, ਇੱਕ ਵਾਇਆ ਫਰੀਦਕੋਟ ਫਿਰੋਜ਼ਪੁਰ ਹੁੰਦਾ ਹੋਇਆ ਤੇ ਦੂਜਾ ਤਖਤ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਤੋਂ ਹੁੰਦਾ। ਦੋਨੋਂ ਇਹ ਵੀ ਅਨੰਦਪੁਰ ਸਾਹਿਬ ਬਾਈ ਤਰੀਕ ਨੂੰ ਪਹੁੰਚਣਗੇ। ਤੇ ਜਿਹੜਾ ਇੱਕ ਸਾਡਾ ਨਗਰ ਕੀਰਤਨ ਹੈ, ਜੋ ਮਾਲਵੇ ਤੇ ਮਾਝੇ ਦਾ ਨਗਰ ਕੀਰਤਨ ਹੈ, ਉਹ ਆਪ ਜੀ ਦੇ ਜ਼ਿਲ੍ਹੇ ਗੁਰਦਾਸਪੁਰ ਤੋਂ ਆਰੰਭਿਆ ਜਾਊਗਾ ਮਿਤੀ ਵੀਹ ਤਰੀਕ ਨੂੰ ਗੁਰਦੁਆਰਾ ਬਾਬਾ ਹਰੀ ਸਿੰਘ ਜੀ ਬਟਵਾਲਾ ਸਾਹਿਬ ਤੋਂ ਸਵੇਰੇ ਜਿਹੜਾ ਅੱਠ ਵਜੇ ਆਰੰਭਿਆ ਜਾਊਗਾ ਨਗਰ ਕੀਰਤਨ। ਆਪ ਸਭ ਨੂੰ ਬੇਨਤੀ, ਆਪ ਸਭ ਦੇ ਰਾਹੀਂ ਮੈਂ ਗੁਰਦਾਸਪੁਰ ਦੇ ਸ਼ਹਿਰ ਵਾਸੀਆਂ ਨੂੰ, ਪਿੰਡ ਵਾਸੀਆਂ ਨੂੰ ਬੇਨਤੀ ਕਰਦਾ ਕਿ ਇੱਥੋਂ ਆਰੰਭ ਹੋ ਕੇ ਵਾਇਆ ਧਾਰੀਵਾਲ, ਵਾਇਆ ਬਟਾਲਾ, ਬਾਬਾ ਬਕਾਲਾ ਸਾਹਿਬ ਨਗਰ ਕੀਰਤਨ ਜਿਹੜਾ ਜਾਊਗਾ। ਇਸ ਨਗਰ ਕੀਰਤਨ ਦੀ ਰਹਿਨੁਮਾਈ ਸਾਡੇ ਸੰਤ ਮਹਾਂਪੁਰਖ ਕਰਨਗੇ, ਸਾਡਾ ਸਾਰਾ ਜ਼ਿਲ੍ਹਾ ਪ੍ਰਸ਼ਾਸਨ, ਸਾਡੇ ਸਾਰੇ ਮਾਨਯੋਗ ਮਿਨਿਸਟਰ ਸਾਹਿਬਾਨ, ਐਮਐਲਏ ਸਾਹਿਬਾਨ, ਅਸੀਂ ਬਤੌਰ ਸੇਵਾਦਾਰ ਸਾਰੀਆਂ ਸੜਕਾਂ ਦੀ ਸਾਫ਼ ਸਫਾਈ, ਜਿੱਥੋਂ ਜਿੱਥੋਂ ਗੁਰੂ ਸਾਹਿਬ ਦੀ ਪਾਲਕੀ ਸਾਹਿਬ ਗੁਜ਼ਰਨਾ, ਹਰ ਤਰ੍ਹਾਂ ਦੀ ਤਿਆਰੀ ਦੇ ਵਿੱਚ ਲੰਗਰ, ਉਹ ਉਹਦੀ ਸਾਡੀ ਜ਼ਿੰਮੇਵਾਰੀ ਹੈ। ਪਰ ਜਿਹੜਾ ਨਗਰ ਕੀਰਤਨ ਹੈ, ਉਹ ਉਹਦੀ ਰਹਿਨੁਮਾਈ ਸੰਤ ਬਾਬਾ ਕਸ਼ਮੀਰਾ ਸਿੰਘ ਜੀ ਭੂਰੀ ਵਾਲੇ ਤੇ ਹੋਰ ਜਿਹੜੇ ਸਾਡੇ ਮਾਝੇ ਦੇ ਸੰਤ ਮਹਾਂਪੁਰਖ ਨੇ, ਉਹ ਸਾਰੇ ਜਿਹੜੀ ਹੈ ਅਗਵਾਈ ਕਰਨਗੇ। ਨਾਲ ਹੀ ਫਿਰ ਵੀਹ ਤਰੀਕ ਨੂੰ ਸ਼ਾਮੀ ਨਗਰ ਕੀਰਤਨ ਜਿਹੜਾ ਹੈ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਨਾਈਟ ਹਾਲਟ ਹੈ ਤੇ ਅਗਲੇ ਦਿਨ ਵਾਇਆ ਤਰਨਤਾਰਨ, ਗੋਇੰਦਵਾਲ ਸਾਹਿਬ ਹੁੰਦੇ ਹੋਏ ਜਲੰਧਰ ਤੇ ਫਿਰ ਜਲੰਧਰ ਤੋਂ ਵਾਇਆ ਫਗਵਾੜਾ, ਬੰਗਾ, ਨਵਾਂਸ਼ਹਿਰ, ਬਲਾਚੌਰ ਹੁੰਦੇ ਬਾਈ ਤਰੀਕ ਨੂੰ ਇਹ ਨਗਰ ਕੀਰਤਨ ਵੀ ਸ਼੍ਰੀ ਅਨੰਦਪੁਰ ਸਾਹਿਬ ਪਹੁੰਚੂਗਾ। ਨਾਲ ਹੀ ਇੱਕ ਨਵੰਬਰ ਤੋਂ ਲੈ ਕੇ ਅਠਾਰਾਂ ਨਵੰਬਰ ਦੇ ਵਿੱਚ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਇੱਕ light and sound sound show ਦਾ ਵੀ ਜਿਹੜਾ ਆਯੋਜਨ ਕੀਤਾ ਜਾ ਰਿਹਾ ਟੂਰਿਜ਼ਮ ਵਿਭਾਗ ਵੱਲੋਂ, ਜਿਸ ਦੇ ਵਿੱਚ ਗੁਰੂ ਸਾਹਿਬ ਦੇ ਜੀਵਨ ਬਾਰੇ, ਉਹਨਾਂ ਦੀ ਸ਼ਹਾਦਤ ਬਾਰੇ ਬਹੁਤ ਸ਼ਾਨਦਾਰ ਜਿਹੜੀ ਐਸਜੀਪੀਸੀ ਤੋਂ ਪਾਸ ਕਰਾ ਕੇ ਸਕ੍ਰਿਪਟ ਜਿਹੜੀ ਹੈ ਉਹ ਦਿਖਾਇਆ ਜਾਊਗਾ। ਤੇ ਅਨੁਮਾਨ ਹੈ, ਅਸੀਂ ਜੋ ਤਿਆਰੀਆਂ ਕਰ ਰਹੇ ਹਾਂ, ਲਗਭਗ ਵੀਹ ਤੋਂ ਪੱਚੀ ਹਜ਼ਾਰ ਸੰਗਤ ਦੀ ਜਿਹੜੀ ਹੈ ਉੱਥੇ ਆਮਦ ਦੀ ਤਿਆਰੀ ਹੋਊਗੀ। ਤੇ ਸਾਰੇ ਸਾਡੇ ਸਕੂਲੀ ਬੱਚਿਆਂ ਨੂੰ ਵੀ ਅਸੀਂ ਸੱਦਾ ਦਿੰਦੇ ਹਾਂ, ਕਾਲਜ ਦੇ ਬੱਚਿਆਂ ਨੂੰ ਸੱਦਾ ਦਿੰਦੇ ਹਾਂ ਕਿ ਆਓ ਆਪਾਂ ਗੁਰੂ ਸਾਹਿਬ ਦੇ ਜੀਵਨ ਬਾਰੇ, ਉਹਨਾਂ ਦੀ ਸ਼ਹਾਦਤ ਬਾਰੇ ਜਾਣ ਸਕੀਏ। ਇਹ ਸਾਰੇ ਸਮਾਗਮਾਂ ਦੇ ਸੰਬੰਧ ਦੇ ਵਿੱਚ ਅੱਜ ਗੁਰਦਾਸਪੁਰ ਦੀ ਮੀਟਿੰਗ ਸੀ। ਇੱਕ ਇੱਕ ਇੰਚ ਜੋ ਰੋਡ ਹੈ ਉਹਦੀ ਜਿਹੜੀ ਹੈ ਉਹਦਾ ਇੱਥੇ ਡਿਸਕਸ਼ਨ ਹੋਇਆ। ਜੋ ਜੋ ਕੰਮ ਹੋਣ ਵਾਲੇ ਹੈ ਉਹ ਅੱਠ ਤੋਂ ਦਸ ਨਵੰਬਰ ਤੱਕ ਕੰਪਲੀਟ ਕਰ ਲਏ ਜਾਣਗੇ। ਸਾਰੇ ਰਸਤੇ ਜਿਹੜੇ ਉਹ ਸਾਫ਼ ਹੋ ਜਾਣਗੇ। ਕੋਈ ਰਸਤਾ ਜੋ ਖਰਾਬ ਉਹ ਅੱਠ ਤੋਂ ਦਸ ਨਵੰਬਰ ਤੱਕ ਹੋ ਜਾਊਗਾ। ਬਾਕੀ ਸਾਰੀ ਤਿਆਰੀਆਂ ਵੀ। ਤੇ ਨਾਲ ਇਹ ਵੀ ਦੱਸ ਦਈਏ ਜੀ, ਜਿੱਥੋਂ ਨਗਰ ਕੀਰਤਨ ਆਰੰਭਿਆ ਜਾਊਗਾ, ਪੰਜਾਬ ਪੁਲਿਸ ਵੱਲੋਂ, ਐਸਐਸਪੀ ਸਾਹਿਬ ਵੱਲੋਂ, ਪੰਜਾਬ ਪੁਲਿਸ ਵੱਲੋਂ ਗਾਰਡ ਆਫ ਆਨਰ ਗੁਰੂ ਸਾਹਿਬ ਦੇ ਸਨਮਾਨ ਦੇ ਵਿੱਚ ਇੱਕ ਬਹੁਤ ਸ਼ਾਨਦਾਰ ਜਿਹੜਾ ਗਾਰਡ ਆਫ ਆਨਰ ਦਿੱਤਾ ਜਾਊਗਾ। ਐਦਾਂ ਹੀ ਜਦੋਂ ਨਗਰ ਕੀਰਤਨ ਬਟਾਲੇ ਪਹੁੰਚਦਾ, ਉੱਥੇ ਵੀ ਜਿਹੜਾ ਗਾਰਡ ਆਫ ਆਨਰ ਦਿੱਤਾ ਜਾਊਗਾ।